ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡਾ ਹੈਗਾ ਸ਼ੁਭੂ ਦਾ happy birthday.
Birthday, happy birthday to you.
ਹੱਸ ਕੇ ਦਿਖਾ ਦੇ। ਹੱਦ ਹੀ ਨਹੀਂ ਖੜਾ camera. Toffee Toffee toffee
Birthday. Toffee ਨਹੀਂ ਲੈਣੀ?
ਤੇ ਹੁਣ ਚੱਲੀਏ ਨਿਮੇਚ ਨਾਲ ਖੇਤਾਂ ਨੂੰ।
ਚੀਜ਼ੀ ਲੈਣੀ ਆ?
ਅੱਜ ਖੇਤਾਂ ਵਿੱਚ ਕੰਮ ਹੈ। ਅੱਜ ਦੇ ਦੇ ਡੈਡੀ ਜੀ ਨੇ ਬੁਲਾਇਆ, ਡੈਡੀ ਕਹਿੰਦੇ ਫੋਨ ਕਰੂੰਗਾ, ਡੈਡੀ ਜੀ ਦਾ ਫੋਨ ਆ ਗਿਆ।
ਮੈਂ ਕਿੰਨੀ ਖੁਸ਼ ਹੋਈ, ਦੇਖ ਲਓ ਹੁਣ ਦੇਖ।
ਗੱਡੀ 'ਚ ਜਾਣਾ?
ਓਕੇ। ਉਹਦੇ ਗੱਡੀ ਕਿੱਥੇ?
ਕਿੱਥੇ ਗੱਡੀ?
ਗੱਡੀ ਉਹਦੇ ਉਹਦੇ ਤੇ ਜਾਣਾ, ਉਹਦੇ ਵਿੱਚ ਜਾਣਾ।
ਚਾਬੀ ਕਿੱਥੇ? ਚਾਬੀ ਕਿੱਥੇ ਪਈ ਹੈ? ਚਾਬੀ ਕਿੱਥੇ ਪਈ ਹੈ?
ਚਾਬੀ ਤੇ ਲੈ ਕੇ ਆਓ। ਕਿੱਥੇ ਪਈ ਚਾਬੀ?
ਕਿੱਥੇ ਪਈ?
ਉਹਦੇ ਉਹ ਦੇਖ, ਸਾਰਾ ਪਤਾ ਹੈ ਕੁਕੜੂ ਜੀ ਨੂੰ, ਸਾਰਾ ਪਤਾ, ਸਾਰਾ ਪਤਾ, ਸਾਰਾ ਪਤਾ, ਸਾਰਾ ਨਹੀਂ।
ਤੇ ਚਲੋ ਚੱਲੀਏ ਹੁਣ ਖੇਤਾਂ ਵਿੱਚ।
ਉਹ ਦੇਖ,
ਕਿੱਥੇ ਪਈ? ਡੋਗੀ ਆ ਗਿਆ, ਡੋਗੀ।
ਡੋਗੀ ਆ ਗਿਆ।
ਕਾਲੂ ਨੂੰ ਆ ਕੇ ਮਾਰ ਗਿਆ ਕਾਲੂ।
ਕਿੱਥੇ ਗਿਆ ਕਾਲੂ?
ਕਾਲੂ
ਦੂਗੀ ਦੂ ਗਿਆ,
ਦੂਰ ਗਿਆ। ਤੇ ਚਲੋ ਚੱਲੀਏ ਹੁਣ।
ਚਾਬੀ ਕੀ ਕਰਨੀ? ਚਾਬੀ ਕੀ ਕਰਨੀ ਹੈ? ਕੀ ਕਰਨੀ ਹੈ?
ਇਹ ਗੱਡੀ 'ਚ ਜਾਣਾ।
ਕੀ ਕਰਨੀ ਹੈ? ਕਿੱਥੇ ਨੂੰ?
ਰੋਪੜ। ਰੋਪੜ ਜਾਣਾ, ਰੋਪੜ ਜਾਣਾ।
ਕੀ ਕਰਨਾ ਗੱਡੀ 'ਚ?
ਜੀਪ ਚ ਵਾਲਾ ਜੀਪ ਲੈ, ਮੈਨੂੰ ਫੜਾ ਦੇ, ਲਕੋ ਲਵਾਂ। ਚਲੋ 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 ਚਲੋ,
ਬਾਏ।
ਬਾਏ।
ਲੈ ਬਾਏ ਦਾ ਪਤਾ ਲੱਗ ਗਿਆ।
ਟੀਵੀ ਟੀਵੀ ਮਾਰ ਦੇ। ਲੋ ਖੋਲ ਲੋ। ਹਾਂ ਹਾਂ ਹਾਂ, ਚਲੋ ਚਲੀਏ। ਬਹਿ ਜਾਓ।
ਕਿੱਥੇ ਨੂੰ ਚੱਲੀ ਹੈ?
ਰੋਪੜ।
ਚਾਬੀ ਦਾ ਪਤਾ ਲੱਗ ਗਿਆ।
ਸਟਾਰਟ ਕਰ ਦਵਾਂ? ਹਾਂ
ਹਾਂ।
ਹਾਂ ਬਸ, ਚਲੋ ਜੀ, ਸਟਾਰਟ ਕਰਤੀ ਦੀ। ਚਲੋ ਬਸ ਚੱਲੀਏ, ਘੁੰਮੇ ਆਏ, ਘੁੰਮੇ ਆਏ।
ਚਲੋ ਉੱਤਰ ਜਾ, ਹੁਣ ਘੁੰਮੇ ਆਏ।
ਚਲੋ ਚਲੋ ਚੱਲੀਏ, ਆ ਜਾਓ।
ਆਓ ਚੱਲੀਏ।
ਹੁਣ ਆਣਾ ਨੇ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਮੰਮੀ ਲੈ ਗਈ, ਮੰਮੀ ਲੈ ਲਈ। ਚਾਬੀ ਦੇ, ਇਹ ਚਾਬੀ ਦੇ, ਇਹ ਚਾਬੀ, ਚਾਬੀ। ਚਲੋ ਜੀ, ਤਸਲੇ ਚੱਕ ਲਏ ਤੇ ਚੱਲੀਏ ਹੁਣ ਖੇਤਾਂ ਵਿੱਚ। ਹੁਣ ਖੇਤਾਂ 'ਚ ਜਾ ਕੇ ਦੇਖਾਂਗੇ ਕਿਆ ਕੰਮ ਹੈ। ਲੋ ਜੀ, ਨਿੰਮੇ ਕੋਲ ਪਹੁੰਚ ਗਏ। ਦੋ ਤਸਲੇ ਬਹੁਤ, ਇੱਕ ਮੋਟਰ ਬਾਬੇ।
ਹਾਂ ਬਸ ਕਿਆ ਕਰਨੇ ਆਪਾਂ ਨੇ ਉੱਥੇ?
ਮੈਂ ਜਾ ਕੇ ਪਤਾ ਲੱਗੂਗਾ, ਮੈਂ ਤਾਂ ਆਪ ਨਹੀਂ ਪਤਾ।
ਅੱਛਾ, ਕੁਛ ਬਣਾਉਣਾ ਮਤਲਬ ਵੀ ਹੈ।
ਬਣਾਉਣਾ ਹੁਣ ਜਾ ਕੇ ਦੇਖਦੇ ਕਿਆ ਬਣਾਉਣਾ
ਤਾਰ ਲਾਉਣੇ ਨੂੰ ਕਹਿੰਦਾ ਬਾਈ ਤੇ ਪਾਈਪ ਪਾਉ ਲਾਉਣੇ।
ਹੈ। ਇੱਕ ਬਹਿਣੇ ਨੇ ਵੀ ਜਗ੍ਹਾ ਬਣਾਉਣੀ ਸ਼ਾਇਦ, ਜਿਹੜੀ ਛਤਰੀ ਜੀ ਪਈ ਆ ਉੱਪਰ।
ਸ਼ਾਇਦ ਦੇਖਦੇ ਆ, ਬਾਕੀ ਉੱਥੇ ਜਾ ਕੇ ਪਤਾ ਲੱਗੂਗਾ।
ਜਾ ਕੇ ਪਤਾ ਲੱਗਣਾ ਕਿਆ ਸੱਪ ਕੱਢਣਾ ਬਈ।
ਹਾਂ,
ਚੱਲ ਵਾ ਪਹੁੰਚ। ਇੱਕ ਮਿੰਟ ਫੜਾ,
ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਹੈਗੀ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਇੱਕ ਮਿੰਟ ਫੜਾ ਦੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੂੰ,
ਤੇ ਪਹੁੰਚੀ ਗਏ। ਮੋਟਰ ਪਹੁੰਚ ਗਏ, ਮੋਟਰ ਪਹੁੰਚ ਕੇ ਸਮਾਨ ਆਇਆ ਵਾ, ਰੇਤਾ ਬਜਰੀ।
ਲੇਬਰ ਆਈ ਹੋਈ ਯਾਰ।
ਤੇ ਲੋ ਜੀ, ਮੋਟਰ ਪਾ ਹੁਣ ਕੰਮ ਚੱਲ ਪਿਆ, ਹੁਣ ਵੱਲ ਰਲਾ ਲਿਆ। ਇੱਧਰ ਵੈਲਡਿੰਗ ਵੀ ਕਰਤੀ,
ਕੱਟ ਤਾਰ ਲਿਆ ਬਾਈ।
ਇੱਧਰ ਨਾਲ ਦੀ ਨਾਲ ਪਈ ਜਾ ਰਿਹਾ।
ਉੱਧਰ ਲੱਗ ਜਾਣੇ ਭੈਣ ਤੂੰ ਕਿਆ ਫਾਇਦਾ।
ਨਹੀਂ ਵੈਸੇ ਯਾਰ, ਤੂੰ ਤਾਂ ਲਾਇਆ ਬਾਈ ਆ ਥੱਲੇ, ਇਹਨੂੰ ਕਿਆ ਚੱਕਰ ਆ, ਜਾਲੀ ਓ ਲਾਉਣੀ, ਕੋਈ ਚੱਕਰ ਨਹੀਂ।
ਹਾਂ, ਸਿੱਧੀ ਲੱਗੀ, ਵਧੀਆ ਲੱਗੂ ਸਾਲੀ।
ਹਾਂ ਹਾਂ, ਸਿੱਧੀ ਹੋ ਯਾਰ।
ਹਾਂ, ਠੀਕ ਆ, ਲਾ ਲਓ।
ਭਰ ਲਾ, ਭਰ ਲੈ, ਐਂਗਲ ਕਰ ਦੇ ਤੈਨੂੰ। ਕੰਮ ਨਹੀਂ ਮਾਰੇ।
ਨਾ ਨਾ ਆ ਯਾਰ, ਪਹਿਲਾਂ ਆ ਕੇ ਖੜੇ ਕਰ ਥੋੜਾ ਟਾਈਮ ਲੱਗਣਾ ਆਪਾਂ ਨੂੰ, ਖੱਡੇ ਦੇ ਨਾਲ ਹੱਥ ਮਾਰ ਦੂਗਾ ਬਾਅਦ ਚ ਜਿਹੜੇ ਰਹਿ ਗਏ। ਆ ਜਾ।
ਬਲਾ
ਬੁਲਾ ਲਾ, ਬੁਲਾ ਲਾ ਸਾਰੇ ਯਾਰ, ਟਾਈਮ ਨਾਲ ਖੱਟੇ ਖੜੇ ਕਰ ਲਈ ਸਾਰੇ।
ਜੱਟ
ਆ ਗਿਆ ਵਾਲਾ।
ਆਈ ਇੱਧਰ, ਪਹਿਲਾਂ ਇੱਧਰ ਕੰਮ ਕਰਦੀ ਏ।
ਲਾ ਬਈ।
ਠੀਕ ਹੈ ਆਪਣੀ।
ਚੱਕ ਚੱਕ ਉੱਪਰ। ਰਿਪੋਰਟ ਆ।
ਹਾਂ,
ਲਾ ਬਈ।
ਮੇਰੇ ਬਾਤ ਕੀ ਗੱਲ ਆ।
ਸਹੀ ਆ। ਇੱਟ ਹੜ ਲੈ ਥੱਲੇ, ਇੱਟ ਵਧੀਆ ਹੋਰ।
ਹਾਂ, ਉਰੇ ਆ ਇੱਧਰ।
ਵੜ ਕਿੱਥੇ ਚੱਲਿਆ? ਰੇਸ ਲੈ ਕੇ ਦੇਖੀ ਰੇਸ।
ਉਹ ਜਾਮੋ ਹਾਂ ਬਈਆ ਹੀ ਘੁੰਮ ਗਿਆ। ਇਹ ਵੀਰ ਜੀ ਨੂੰ ਬੁਲਾ ਲਿਓ ਪੁੱਤ। ਸਾਡੇ ਬੰਬੇ ਵਾਲਾ ਕਾਕਾ ਵੀ ਦੇਖ ਲਓ, ਵੀ ਦਿਖਾ ਦੇ। ਲੈ ਹਾਕ ਮਾਰ ਦੇ, ਮਾਰ ਦੇ।
ਦੂਰ ਲੰਘ ਗਿਆ, ਹੱਕ ਮਾਰਦੇ।
ਆ ਜਾ, ਬੁਲਾ ਲੱਗੀ।
ਕਿੱਥੇ ਗਿਆ
ਆਜੋ। ਹੈ ਬੋਲਣ ਲੱਗ ਗਈ ਹੈ।
ਉਹ? ਲੰਘ ਗਿਆ। ਪੂਰਾ ਗੇੜਾ ਦੇ ਕੇ ਆਉਂਗਾ ਉਹ।
ਲੰਘ ਗਿਆ।
ਹੂੰ ਆ ਗਿਆ, ਆ ਗਿਆ,
ਠੀਕ ਹੈ ਜੀ। ਹੈ ਉਹ ਪਰਮੂ ਨੂੰ ਦੇ ਦਿਓ ਜੀ।
ਤੂੰ ਕਹਿੰਦੀ ਸੀ ਮੈਂ ਆਉਣਾ, ਆਈ ਤਾਂ ਹੈ ਨਹੀਂ ਅੱਜ।
ਹਾਂਜੀ। ਅੱਜ ਭਾਬੀ ਮੇਰੇ ਤਾਂ ਜੀ ਕਲਰ ਕਰਾਉਣ ਨੂੰ ਰਹਿੰਦਾ ਉਹ ਜਿਹੜਾ ਨੀਚੇ ਉਹਦੇ ਵਾਲਾ।
ਆ ਗਿਆ।
ਮੈਂ ਕਿਹਾ ਸੀ ਭਾਬੀ ਕਹਿੰਦੇ ਲੈ।
ਓ ਵੱਟ ਨਹੀਂ ਹੋਈ। ਆਏ ਮੋੜ ਲਿਆ। ਹਾੜੀ ਠੀਕ ਹੈ। ਆ ਪੀਪੀ ਨਹੀਂ ਚੱਲਦੀ ਤੇਰੀ?
ਹਾਂ।
ਪੀਪੀ
ਹੈ ਨਹੀਂ।
ਚਲਾਈ, ਟ- ਟੱਲੀ ਚੱਲਦੀ ਇਹਦੀ। ਆਹਾ, ਜੇ ਸ਼ੁਸ਼ੂ ਕਰ ਲਿਆ ਤਾਂ ਹੈ, ਇਹ ਸ਼ੁਸ਼ੂ ਕਰ ਲਿਆ ਤਾਂ ਹੈ।
ਹਾਂ। ਐਨੂੰ।
ਤੈਂ ਕਰਨੇ ਤਾਂ ਆਪਣੇ ਕਰਨੇ ਰੱਖੀ ਹੋਈ ਹੈ।
ਅਨਾ।
ਉਹ ਤੈਂ ਰੱਖੀ ਹੋਈ ਹੈ।
ਅਨਾ।
ਉਹ ਐ ਤੈਂ ਰੱਖੀ ਹੋਈ ਹੈ।
ਅਨਾ।
ਉਹ ਤੈਂ ਰੱਖੀ ਹੋਈ ਹੈ ਅੜੀ।
ਉਹ ਪਿੱਤੀ ਹੈ।
ਕਿਆ ਹੈ? ਉਹਨੂੰ ਝਾੜੀ ਦੇ ਦੇਣ ਤੇ ਚੱਲ ਆ ਜਾ।
ਦਾ।
ਸਾਈਡ ਕਰ ਲੈ, ਸਕੂਟਰੀ ਆਂਦੀ। ਮੈਂ ਖੜ ਗਿਆ ਉੱਧਰ, ਕਰਨ ਆ ਗਿਆ।
ਕਾਨੂੰ।
ਅਮਾ।
ਉਹ ਪਿੱਛੇ ਐਨਕਾਂ ਲਾ ਕੇ ਬਿਠਾਇਆ ਵਾ।
ਕੌਣ ਤਾਂ ਪਿੱਛੇ?
ਪਤਾ ਨਹੀਂ।
ਆਤਾ ਕਰਨ।
ਕਿ ਰੇਸ ਲਾਉਣੀ?
ਅ ਦਾ।
ਪੁੱਛੀ ਕਿ ਰੇਸ ਲਾਉਣੀ?
ਸੁਣਿਆ ਹੀ ਨਹੀਂ ਉਹਨੇ।
ਪੁੱਛੀ ਕਿ ਰੇਸ ਲਾਉਣੀ?
ਹਾਂ।
ਪੁੱਤ ਤਾਂ ਲੈ ਲੈ ਪੰਗਾ।
ਹਾਕ ਮਾਰ
ਦਾ ਹੈ।
ਕਿ ਕਰਨ
ਦਾ ਦੇ ਗਾ ਔਰ ਗਾ ਦਿੱਤੇ ਆ।
ਹੈ।
ਗਾ। ਕਾਲਾ।
ਕਰ।
ਉਹ ਮੁੜਿਆ ਆਉਣਾ ਉਹਨੇ।
ਕਾਲਾ।
ਕਿਹਦਾ? ਉਹਰੇ ਮੁੜਿਆ ਆ। ਤੰਗ ਟਾਉਣ ਲੱਗਿਆ ਹੋਣਾ।
ਪਤੰਗ ਉਡਾਉਣ ਲੱਗਿਆ ਉਹ।